ਹਾਂਜੀ, ਹਰ ਕੋਈ ਅਣਖ ਦੀ ਗੱਲ ਕਰਦਾ, ਅਣਖ। ਪਰ ਅਣਖ ਹੁੰਦੀ ਕੀ ਆ, ਇਹ ਲੋਕਾਂ ਨੂੰ ਪਤਾ ਹੀ ਨਹੀਂ। ਅਣਖ ਤੇ ਹਉਮੈ ਵਿੱਚ ਬਹੁਤ ਜ਼ਿਆਦਾ ਫਰਕ ਆ। ਅੱਜ ਕੱਲ੍ਹ ਅਣਖਾਂ ਤਾਂ ਰਹੀਆਂ ਨਹੀਂ ਗੀਆਂ, ਹਉਮੈ, ਹੰਕਾਰ, ਇਹ ਸਾਰਾ ਕੁਝ ਹੈਗਾ ਜ਼ਰੂਰ ਆ। ਅਣਖਾਂ ਦੇਖਣੀਆਂ ਨੇ ਤਾਂ ਆਪਾਂ ਆਪਣੇ ਸਿੰਘ ਸ਼ਹੀਦ ਜਿਹੜੇ ਹੋਏ ਨੇ ਉਹਨਾਂ ਦੀਆਂ ਕਿਤਾਬਾਂ ਪੜ੍ਹਾਂਗੇ, ਉਹਨਾਂ ਦਾ ਇਤਿਹਾਸ ਪੜ੍ਹਾਂਗੇ, ਫੇਰ ਪਤਾ ਲੱਗੂ ਆਪਾਂ ਨੂੰ ਅਣਖਾਂ ਹੁੰਦੀਆਂ ਕੀ ਨੇ। 84 ਦਾ ਜਿਹੜਾ ਕੁਝ ਵੀ ਹੋਇਆ ਉਹਨੂੰ ਦੇਖੀਏ, ਉਹ ਲੋਕਾਂ ਨੂੰ ਮਿਲੀਏ ਜਿਹੜੇ ਉਦੋਂ ਉਸ ਸਮੇਂ 'ਚੋਂ ਨਿਕਲ ਕੇ ਆਏ ਨੇ, ਉਹਨਾਂ ਨੂੰ ਪੁੱਛੋ ਅਣਖਾਂ ਹੁੰਦੀਆਂ ਕੀ ਨੇ। ਅਣਖ ਇਹ ਨਹੀਂ ਹੁੰਦੀ ਕਿ ਗਵਾਂਢੀ ਬਾਹਰ ਚਲਿਆ ਗਿਆ, ਕੋਈ ਰਿਸ਼ਤੇਦਾਰ ਬਾਹਰ ਚਲਿਆ ਗਿਆ ਵੀ ਆਪਾਂ ਵੀ ਭੇਜਣਾ, ਤੂੰ ਨਹੀਂ ਗਿਆ। ਇਹ ਅਣਖ ਨਹੀਂ ਹੁੰਦੀ ਕੋਈ। ਇਹ ਅਣਖ ਨਹੀਂ ਹੁੰਦੀ ਕੋਈ ਵੀ ਕਿਸੇ ਨੇ ਪੈਲੀ ਵੱਧ ਲੈ ਲਈ, ਆਪਾਂ ਵੀ ਲੈ ਲਓ, ਵਧਾ ਲਓ ਆਪਣਾ ਕੰਮਕਾਰ। ਇਹ ਅਣਖ ਨਹੀਂ ਹੁੰਦੀ। ਇਹ ਤਾਂ ਬਸ ਇੱਕ ਦੂਸਰੇ ਨੂੰ ਦੇਖ ਕੇ ਇੱਕ ਹਉਮੈ, ਇੱਕ ਆਪਦੇ ਅੰਦਰ ਈਰਖਾ ਹੁੰਦਾ ਗਾ ਜ਼ਰੂਰ ਇਹ, ਪਰ ਇਹ ਕੋਈ ਅਣਖ ਵਾਲੀ ਗੱਲ ਨਹੀਂ ਹੈਗੀ। ਕਿਸੇ ਨੇ ਕੋਈ ਗੱਡੀ ਮੋਟਰਸਾਈਕਲ ਲੈ ਲਿਆ, ਉਹਨੂੰ ਦੇਖ ਕੇ ਕਹਿ ਦਈਏ ਆਪਾਂ ਵੀ ਲੈਣਾ ਗਾ, ਇਹ ਸਾਡੇ ਕੋਲ ਨਹੀਂ ਹੈਗਾ। ਇਹ ਚੀਜ਼ਾਂ ਸਾਰੀਆਂ ਹਉਮੈ ਦਾ ਹੰਕਾਰ ਪੈਦਾ ਕਰਦੀਆਂ ਨੇ, ਇਹ ਹੰਕਾਰ ਪੈਦਾ ਕਰਦੀਆਂ ਨੇ। ਇਹ ਅਣਖ ਵਾਲੀ ਗੱਲ ਨਹੀਂ ਹੈਗੀ ਕੋਈ, ਅਣਖ ਵਾਲੀ ਇਹਦੇ ਵਿੱਚ ਗੱਲ ਹੈ ਹੀ ਨਹੀਂ। ਜਿਵੇਂ ਕਿਸੇ ਕੁੜੀ ਨੇ ਜਵਾਬ ਦੇ ਤਾ ਮੁੰਡੇ ਨੂੰ, ਉਹ ਕਹੇ ਮੈਂ ਬਦਲਾ ਲੈਣਾ, ਇਹ ਵੀ ਕੋਈ ਅਣਖ ਵਾਲੀ ਗੱਲ ਨਹੀਂ ਕੋਈ। ਇਹ ਮਹਾਨ ਸੂਰਬੀਰਤਾ ਵਾਲੀ ਤਾਂ ਗੱਲ ਹੈ ਨਹੀਂ ਗੀ ਕੋਈ। ਲੋਕਾਂ ਨੂੰ ਅਣਖ ਪਤਾ ਹੀ ਨਹੀਂ ਵੀ ਅਣਖ ਹੁੰਦੀ ਕਿੱਥੇ ਆ, ਕਿਹੋ ਜਿਹੀਆਂ ਚੀਜ਼ਾਂ 'ਚ ਅਣਖ। ਅੱਜ ਕੱਲ੍ਹ ਤਾਂ ਲੋਕਾਂ ਕੋਲ ਬਸ ਸਾੜਾ ਜਾਂ ਹਉਮੈ, ਈਰਖਾ, ਇਹ ਕੁਛ ਰਹਿ ਗਿਆ। ਅਣਖ ਤਾਂ ਰਹੀ ਹੋਈ ਨਹੀਂ ਕਿਤੇ। ਉਹ ਕਹਿੰਦੇ ਜ਼ਰੂਰ ਨੇ, ਅੱਜ ਕੱਲ੍ਹ ਲੋਕਾਂ ਨੇ ਰੌਲਾ ਬਹੁਤ ਪਾਇਆ, ਸਾਡੀ ਅਣਖ ਦੀ ਗੱਲ ਆ, ਸਾਡੀ ਅਣਖ, ਅਸੀਂ ਐਂ ਨਹੀਂ ਕਰਦੇ, ਐਂ ਨਹੀਂ ਕਰਦੇ ਅਸੀਂ। ਪਰ ਅਣਖਾਂ ਮਰ ਗਈਆਂ, ਅਣਖਾਂ ਹੈ ਨਹੀਂ ਗੀਆਂ ਹੁਣ। ਅਣਖਾਂ ਤਾਂ ਉਹ ਲੋਕਾਂ ਦੀਆਂ ਉਦੋਂ ਕਾਇਮ ਸੀਗੀਆਂ, ਹੁਣ ਤਾਂ ਬਹੁਤ ਕੋਈ ਬਿਰਲੇ ਹੋਣਗੇ ਅਣਖਾਂ ਵਾਲੇ। ਅੱਜ ਦਾ ਰਾਜਾ ਤਾਂ, ਅੱਜ ਦਾ ਜੋ ਵੀ ਮੰਤਰੀ ਅੱਜ ਦਾ, ਉਹ ਇਹ ਸਾਰਾ ਕੁਝ ਚਾਹੁੰਦਾ ਗਾ ਜਿਹੜਾ ਕੁਛ ਆਪਾਂ ਕਰ ਰਹੇ ਹਾਂ। ਉਹ ਚਾਹੁੰਦਾ ਗਾ ਸਿਰ ਤੋਂ ਦਸਤਾਰ ਲੱਥੇ ਆਪਣੇ, ਬੇਅਦਬੀ ਹੋਵੇ ਕੇਸਾਂ ਦੀ, ਉਹ ਆਪਾਂ ਕਰ ਵੀ ਰਹੇ ਹਾਂ, ਕਿਉਂਕਿ ਆਪਣੇ 'ਚ ਅਣਖਾਂ ਹੈ ਨਹੀਂ ਗੀਆਂ, ਆਪਣੀਆਂ ਅਣਖਾਂ ਮਰ ਚੁੱਕੀਆਂ ਨੇ। ਅੱਜ ਦਾ ਰਾਜਾ ਚਾਹੁੰਦਾ ਗਾ ਆਪਾਂ ਪਖੰਡੀਆਂ ਦੇ ਕੋਲੇ ਜਾਈਏ, ਫਿਰੀਏ ਇਹਨਾਂ ਦੇ ਕੋਲ, ਪੈਰ ਫੜੀਏ ਇਹਨਾਂ ਦੇ, ਉਹ ਸਾਰਾ ਕੁਝ ਵੀ ਆਪਾਂ ਕਰ ਰਹੇ ਹਾਂ। ਅੱਜ ਦਾ ਰਾਜਾ ਚਾਹੁੰਦਾ ਗਾ ਕਿ ਆਪਾਂ ਬਾਹਰਲੇ ਮੁਲਕ 'ਚ ਜਾ ਕੇ ਨੌਕਰ ਬਣੀਏ, ਆਪਾਂ ਬਣ ਵੀ ਰਹੇ ਹਾਂ। ਕਿੱਥੇ ਆਪਣੀ ਅਣਖਾਂ? ਇੱਥੇ ਕਿਤੇ ਵੀ ਕੋਈ ਆਪਾਂ ਅਣਖ ਵਾਲਾ ਆਪਾਂ ਕੋਈ ਕੰਮ ਕਰ ਹੀ ਨਹੀਂ ਰਹੇ ਵੀ ਆਪਣੀ ਅਣਖ ਆ। ਆਪਣੇ ਦੇਸ਼ 'ਚ ਰਹਿ ਕੇ ਕੰਮ ਕਰਨਾ, ਆਪਾਂ ਮਿਹਨਤ ਕਰਨੀ, ਉਹ ਹੁੰਦੀ ਅਣਖ। ਇਹ ਨੌਕਰਾਂ ਵਾਲਾ ਕੰਮ ਆ, ਬਾਹਰ ਜਾ ਕੇ ਕੰਮ ਕਰਨੇ।
ਜਿਵੇਂ ਅੱਜ ਦਾ ਰਾਜਾ ਆਪਣੀ ਮਾਂ ਬੋਲੀ ਨਾਲੋਂ ਵੀ ਆਪਾਂ ਨੂੰ ਦੂਰ ਕਰ ਰਿਹਾ ਗਾ। ਆਪਾਂ ਆਪਦੀ ਮਾਂ ਬੋਲੀ ਕੋਲੋਂ ਵੀ ਦੂਰ ਹੋ ਰਹੇ ਹਾਂ। ਆਪਾਂ ਨੂੰ ਪੰਜਾਬੀ ਬੋਲਣ 'ਚ ਵੀ ਝਿਜਕ ਆ। ਆਪਾਂ ਆਪਣੇ ਬੱਚੇ ਮਾਣ ਨਾਲ ਲਾਉਂਦੇ ਹਾਂ ਵੀ CBSE 'ਚ ਪੜ੍ਹਦੇ, ਅਸੀਂ ਤਾਂ ਵੱਡੇ ਸਕੂਲ 'ਚ ਲਾਏ ਨੇ, ਉੱਥੇ ਤਾਂ ਪੰਜਾਬੀ ਨਾ ਨਾ ਜਮ੍ਹਾਂ ਹੀ ਨਹੀਂ। ਇਹਦੇ ਵਿੱਚ ਕਿਹੜੀ ਅਣਖ ਵਾਲੀ ਗੱਲ ਆ ਗਈ ਵੀ ਆਪਾਂ ਕਹਿ ਦਈਏ ਪੰਜਾਬੀ ਨਹੀਂ ਹੈਗੀ, ਜੇ ਉੱਥੇ ਹਿੰਦੀ ਇੰਗਲਿਸ਼ ਕੰਪਲਸਰੀ ਆ, ਪੰਜਾਬੀ ਤਾਂ ਬੋਲਣ 'ਤੇ ਬੈਨ ਆ। ਕਿੰਨੀ ਤੁਹਾਡੇ 'ਤੇ ਘਟੀਆ ਗੱਲ ਆ ਤੁਹਾਡੀ। ਇਹ 'ਚ ਕਿੱਥੇ ਤੁਹਾਡੀ ਅਣਖ? ਅਣਖ ਤੁਹਾਡੇ 'ਚ ਕੋਈ ਹੈ ਹੀ ਨਹੀਂ। ਅਣਖ ਤਾਂ ਤੁਹਾਡੀ ਮਰ ਚੁੱਕੀ ਆ, ਅਣਖ ਤਾਂ ਹੈ ਨਹੀਂ ਗੀ। ਇਹ ਗੱਲ ਤੁਹਾਨੂੰ ਮੰਨਣੀ ਪੈਣੀ ਆ। ਇੱਥੇ ਵੀ ਆਪਣੀ ਅਣਖ ਖਤਮ ਹੋ ਗਈ ਕਿ ਆਪਾਂ ਗੁਰਬਾਣੀ ਤੋਂ, ਆਪਣੇ ਜੋ ਸਿੱਖ ਰਾਜ 'ਚ ਜੋ ਆਪਾਂ ਨੂੰ ਆਪਣੇ ਦਸਮ ਪਿਤਾ ਜੀ ਦੇ ਕੇ ਗਏ ਸੀ, ਕੀ ਕਹਿ ਕੇ ਗਏ ਸੀ, ਸਾਰੇ ਕਿਸੇ ਤੋਂ ਆਪਾਂ ਦੂਰ ਹੋ ਚੁੱਕੇ ਹਾਂ। ਆਪਣੇ 'ਚ ਅਣਖ ਰਹੀ ਨਹੀਂ ਕਿਤੇ। ਕਿਹੜੀਆਂ ਅਣਖਾਂ ਦੀਆਂ ਗੱਲਾਂ ਕਰਦੇ ਆਪਾਂ? ਅਣਖ ਆਪਣੇ ਸਿਰ 'ਤੇ ਕੇਸ ਨਹੀਂ, ਕੇਸ ਆਪਾਂ ਕਤਲ ਕਰਾਏ ਨੇ। ਜਾ ਕਿੱਥੇ ਰਹੇ ਆਪਣੇ ਕਦਮ ਕਿੱਧਰ ਨੂੰ ਵੱਧ ਰਹੇ ਨੇ? ਪਖੰਡੀਆਂ ਵੱਲ ਨੂੰ। ਪਤਾ ਨਹੀਂ ਕਿਹੜੇ ਕਿਹੜੇ ਬਾਬੇ, ਕਿਹਦੀਆਂ ਫੋਟੋਆਂ ਲਾਈਆਂ, ਕਿੱਥੇ ਜਾ ਰਹੇ ਆ, ਕਿੱਥੋਂ ਆਪਣੇ 'ਚ ਅਣਖਾਂ ਨੇ। ਫਿਰ ਆਪਾਂ ਦੇਖੀਏ ਬਾਹਰ ਆਪਣੇ ਘਰਾਂ 'ਚੋਂ ਜਵਾਕ ਆਪਾਂ ਕਿੱਥੇ ਭੇਜੇ ਹੋਏ ਨੇ। ਆਪਣੇ ਜਵਾਕ ਜੇ ਇੰਨਾ ਆਪਾਂ ਨੂੰ ਕਹਿੰਦੇ, ਆਪਾਂ ਉਹਨਾਂ ਨੂੰ ਆਪ ਵੀ ਸਮਝਾ ਕੇ ਇੱਧਰ ਜਿਹੜੇ ਆਪਾਂ 25-30 ਲੱਖ ਭੇਜਦੇ ਹਾਂ ਬਾਹਰ ਲਾ ਕੇ, ਆਪਾਂ ਇੱਥੇ ਆਪ ਵੀ ਜੇ ਉਹਨਾਂ ਨੂੰ ਕੋਈ ਕੰਮ ਤੋਰ ਕੇ ਦਈਏ, ਉਹ ਕਿਉਂ ਜਾਣਗੇ ਬਾਹਰ? ਆਪਾਂ ਇੱਥੇ ਪੈਸੇ ਲਾਉਂਦੇ ਹੀ ਨਹੀਂ ਨਾ, ਇਹ ਤਾਂ ਖਰਾਬ ਹੋ ਜੂ, ਰਿਸਕ ਤੋਂ ਡਰਦੇ ਹਾਂ ਆਪਾਂ। ਪਰ ਉੱਥੇ ਜਾ ਕੇ ਖਰਾਬ ਹੋ ਜਾਣ, ਭਾਵੇਂ ਉਹ ਸਾਰੀ ਜ਼ਿੰਦਗੀ 'ਚ ਓਨੇ ਨਾ ਜੁੜਨ, ਆਪਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਬਸ ਇੱਕ ਮਾਣ ਵਾਲੀ ਗੱਲ, ਐਵੇਂ ਹੁੱਬ ਕੇ ਦੱਸਦੇ ਜਿਹਦਾ ਰਿਸ਼ਤਾ ਹੋ ਜਾਂਦਾ ਕਿਤੇ, ਉਹਨਾਂ ਦਾ ਤਾਂ ਬਾਹਰ ਹੋਇਆ, ਲੈ ਉਹਨਾਂ ਦੀ ਬਣੀ ਆ ਗੱਲ। ਇਹ ਕੋਈ ਅਣਖ ਕਿੱਧਰੋਂ ਅਣਖ ਹੈਗੀ ਇਹ? ਵੱਡੇ ਪੈਲਸਾਂ 'ਚ ਵਿਆਹ ਕਰਕੇ, ਸੋਨੇ ਪਾ ਕੇ ਉੱਥੇ ਇਹ ਕਿਹੜੀਆਂ ਅਣਖਾਂ ਆਪਾਂ ਦਿਖਾ ਰਹੇ ਹਾਂ ਵੀ ਸਾਡੇ ਤਾਂ ਅਸੀਂ ਬੱਲੇ ਬੱਲੇ ਹੋ ਗਈ ਸਾਡੀ, ਆਹ ਹੋ ਗਈ। ਕਿੱਥੇ ਅਣਖਾਂ, ਕਿੱਥੇ ਆ ਉਹ? ਕੀ ਕਰਿਆ ਗਾ ਤੁਸੀਂ? ਕਿੰਨੇ ਜੀਵ ਹੱਤਿਆ ਕਰੀ ਆ, ਪਤਾ ਨਹੀਂ ਕੀ ਕੁਝ ਕਰਿਆ। ਕਿਹੜੀ ਅਣਖ ਆ ਉੱਥੇ? ਅਣਖ ਵਾਲੀ ਕਿਹੜਾ ਕੰਮ ਕਰਕੇ ਆਏ ਹੋ? ਅਣਖਾਂ ਤਾਂ ਹੈ ਹੀ ਨਹੀਂ ਗੀਆਂ ਕਿਸੇ 'ਚ ਵੀ। ਪੰਜਾਬੀ ਮਾਂ ਬੋਲੀ ਨਾਲੋਂ ਟੁੱਟ ਰਹੇ ਆ, ਹਜੇ ਅਣਖਾਂ ਕਹਿ ਰਹੇ ਅਣਖ ਆ ਸਾਡੇ 'ਚ। ਕਾਹਦੀ ਅਣਖ ਹੈਗੀ ਇਹ? ਅੱਜ ਦਾ ਦੇਸ਼ ਜਿਹੜਾ ਯੂਥ, ਅੱਜ ਦੇ ਨੌਜਵਾਨ ਆ, ਜੇ ਟਾਈਮ ਨਾਲ ਮੁੜ ਆਉਣਗੇ ਘਰਾਂ ਨੂੰ, ਬਹੁਤ ਵਧੀਆ ਗੱਲ ਹੈਗੀ। ਟਾਈਮ ਨਾਲ ਸਮਝ ਜਾਣਗੇ ਬਹੁਤ। ਇੱਕ ਬੰਦਾ ਗਲਤ ਆ ਤਾਂ ਉਹਦੇ ਨਾਲ ਜਿਹੜਾ ਕੋਈ ਦੂਜਾ ਰਹਿੰਦਾ ਹੋਊਗਾ, ਉਹ ਬੰਦੇ ਨੂੰ ਵੀ ਗਲਤ ਹੀ ਕਿਹਾ ਜਾਂਦਾ ਫਿਰ। ਇਸ ਲਈ ਆਪਣੇ ਕੁਝ ਕੁ ਲੋਕ ਜਿਹੜੇ ਖਰਾਬ ਕਰ ਰਹੇ ਨੇ ਵਿੱਚ ਹੀ ਰਹਿ ਕੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਤੁਹਾਡੇ ਤੋਂ ਨਹੀਂ ਸੰਭਾਲ ਸਕਦੇ, ਤੁਸੀਂ ਇੰਨੇ ਜੋਗੇ ਨਹੀਂ ਹੈਗੇ, ਤੁਸੀਂ ਕਿਉਂ ਇੱਧਰ ਆ ਰਹੇ ਹੋ ਫਿਰ? ਐਵੇਂ ਕਿਉਂ ਬਦਨਾਮੀ ਕਰਵਾ ਰਹੇ ਹੋ? ਤੁਸੀਂ ਚੰਗਾ ਕੰਮ ਕਿਉਂ ਨਹੀਂ ਕਰ ਰਹੇ? ਤੁਹਾਡੀਆਂ ਅਣਖਾਂ, ਅਣਖ ਦਾ ਤਾਂ ਆੜਾ ਵੀ ਨਹੀਂ ਪਤਾ ਕਿਸੇ ਨੂੰ ਵੀ ਅਣਖ ਹੁੰਦੀ ਕੀ ਆ। ਲੋਕ ਕਹਿੰਦੇ ਆ ਸਾਡੀਆਂ ਅਣਖਾਂ ਜੀ, ਇੱਜ਼ਤਾਂ ਨੇ ਸਾਡੀਆਂ। ਕਾਹਦੀਆਂ ਇੱਜ਼ਤਾਂ ਨੇ? ਤੁਸੀਂ ਘਰਾਂ 'ਚ ਨੂੰਹਾਂ ਧੀਆਂ ਨਾਲ ਕੀ ਕਰ ਰਹੇ ਹੋਗੇ?
ਹਰ ਕੋਈ ਕਹਿੰਦਾ ਧੀ ਨੂੰ ਦੁੱਖ ਨਹੀਂ ਆਉਣਾ ਚਾਹੀਦਾ, ਧੀ ਨੂੰ ਐਵੇਂ ਨਹੀਂ ਹੋਣਾ ਚਾਹੀਦਾ। ਫਿਰ ਜਿਹੜੀ ਨੂੰਹ ਆ ਉਹ ਧੀ ਨਹੀਂ ਹੈਗੀ? ਹੈਗੀ ਤਾਂ ਧੀ ਹੋਈ ਹੈਗੀ, ਕੋਈ ਤਾਂ ਉਹਦੀ ਵੀ ਮਾਂ ਹੈਗੀ ਹੋਈ ਆ। ਕਿੱਥੇ ਆਪਣੀਆਂ ਅਣਖਾਂ ਕਾਇਮ ਨੇ? ਆਪਾਂ ਤਾਂ ਚੁਗਲੀਆਂ ਕਰਨ ਵਾਲੇ ਬੰਦੇ ਆਂਗੇ, ਘਰ ਪਾੜਨ ਵਾਲੇ, ਘਰ ਖਰਾਬ ਕਰਨ ਵਾਲੇ, ਗਾਤਰੇ ਪਾ ਲਏ, ਪਰ ਕਰਨੇ ਆਪਾਂ ਉਹੀ ਘਟੀਆ ਕੰਮ ਨੇਗੇ। ਗੁਰੂ ਸਾਹਿਬ ਨੇ ਆਪਾਂ ਨੂੰ ਕੀ ਸਿਖਾਇਆ ਸੀਗਾ? ਕੀ ਬਦਨਾਮੀ ਇੰਨੀ ਕਰਵਾਈ ਪਈ ਆ ਲੋਕਾਂ ਨੇ ਵਿੱਚ ਵਿੱਚ। ਉੱਪਰੋਂ ਵਧੀਆ ਬਣੇ ਹੋਏ ਨੇ, ਪਰ ਵਿੱਚੋਂ ਕੀ ਆ? ਕਿਸੇ ਧੀ ਦੀ ਜ਼ਿੰਦਗੀ ਖਰਾਬ ਕਰਨ ਦੇ ਆ ਜਿਹੜੇ, ਇਹਨਾਂ ਤੋਂ ਸਾਰਿਆਂ ਨਾਲੋਂ ਵੱਡਾ ਪਾਪ ਕਰ ਰਹੇ ਨੇ ਇਹ। ਅਣਖਾਂ ਰਹੀਆਂ ਨਹੀਂ ਹੁਣ। ਅਣਖਾਂ, ਕਿਹੜੀਆਂ ਅਣਖਾਂ ਦੀ ਗੱਲ ਕਰਦੇ? ਅਣਖਾਂ ਤਾਂ ਹੈ ਹੀ ਨਹੀਂ। ਧੀਆਂ ਦੇ ਦਰਦ ਨੂੰ, ਕੁੜੀਆਂ ਦੇ ਦਰਦ ਨੂੰ ਜੇ ਕੋਈ ਆਵਾਜ਼ ਉਠਾਉਂਦੀ ਵੀ ਆ, ਉਹਨੂੰ ਵੀ ਦਬਾਇਆ ਜਾਂਦਾ। ਇਹ ਦੁਨੀਆ ਸੱਚ ਤੋਂ ਨਫ਼ਰਤ ਕਰਦੀ ਵੀ ਸੱਚ ਕਿਤੇ ਬੋਲ ਨਾ ਦਿੱਤਾ ਜਾਵੇ। ਸੱਚ ਕਿਉਂ ਬੋਲਿਆ ਜਾਂਦਾ ਗਾ? ਇਹ ਅੱਜ ਦੇ ਰਾਜੇ ਨੂੰ ਝੂਠ ਪਸੰਦ ਆ। ਇਹ ਚਾਹੁੰਦੇ ਆ ਵੀ ਝੂਠ ਚੱਲੇ, ਵੀ ਸੱਚ ਤਾਂ ਕਿਤੇ ਆਵੇ ਹੀ ਨਾ। ਮਜ਼ਾਕ ਬਣਾਇਆ ਜਾਂਦਾ ਕਿਸੇ ਦੇ ਦਰਦ ਨੂੰ। ਅੱਜ ਦਾ ਸਮਾਂ ਇਹੋ ਜਿਹਾ ਗਾ। ਅਣਖਾਂ ਮਰ ਚੁੱਕੀਆਂ ਨੇ, ਅਣਖਾਂ ਨਹੀਂ ਰਹੀਆਂ, ਅਣਖਾਂ ਮਰ ਚੁੱਕੀਆਂ ਨੇ। ਬਹੁਤ ਅਫਸੋਸ ਦੀ ਗੱਲ ਆ, ਅਣਖਾਂ ਮਰ ਚੁੱਕੀਆਂ ਨੇ। ਜਿਹੜੇ ਹੁੱਬ ਕੇ ਕਹਿੰਦੇ ਆ ਨਾ ਸਾਡੇ ਬੱਚੇ CBSE 'ਚ ਪੜ੍ਹਦੇ ਆ, ਪੰਜਾਬੀ ਬੋਲਦੇ ਨਹੀਂ, ਤੁਹਾਡੀਆਂ ਅਣਖਾਂ ਮਰ ਚੁੱਕੀਆਂ ਨੇ, ਮਿੱਟੀ 'ਚ ਮਿਲ ਚੁੱਕੀਆਂ ਨੇ।